ਦੇਖੋ, ਆਮ ਆਦਮੀ ਪਾਰਟੀ ਨੇ ਆਪਣਾ ਇੱਕ ਸਪੇਸ ਜਿਹੜਾ ਆ ਆਪਣੀ ਕਾਰਗੁਜ਼ਾਰੀ, ਆਪਣੀ ਕੰਮਾਂ ਨਾਲ ਬਣਾ ਲਿਆ ਲੋਕਾਂ 'ਚ। ਦੇਖੋ, ਚਾਰ ਪੰਜ ਚੀਜ਼ਾਂ ਆ ਜਿਹੜੀਆਂ ਮੈਂ ਤੁਹਾਨੂੰ ਦੱਸ ਹੀ ਦਿੰਦਾ, ਜਿਹੜੀਆਂ ਵਾਕਈ ਜਦੋਂ ਅਸੀਂ ਜ਼ਮੀਨ ਤੇ ਜਾਂਦੇ, ਮੈਂ ਬਹੁਤ ਵੱਡੀਆਂ ਗੱਲਾਂ ਨਹੀਂ ਕਰਦਾ। ਇੱਕ ਤੇ ਲੋਕ ਕਹਿੰਦੇ ਆ ਵੀ ਨੌਕਰੀਆਂ ਜਿਹੜੀਆਂ ਦਿੱਤੀਆਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਉਹ 'ਚ ਕੋਈ ਸਿਫਾਰਿਸ਼ ਨਹੀਂ ਚੱਲੀ, ਪੈਸਾ ਨਹੀਂ ਚੱਲਿਆ।
ਹੂੰ
ਇਹ ਵਾਕਈ ਬਹੁਤ ਵੱਡੀ ਗੱਲ ਆ, ਵਾਕਈ ਨਹੀਂ ਚੱਲਿਆ ਇਹ। ਦੂਸਰਾ, ਨਹਿਰੀ ਪਾਣੀ ਦਾ ਜਿਹੜਾ ਏਰੀਆ ਵਧਾਇਆ, ਉਹਦਾ ਇੰਪੈਕਟ ਹੈ ਲੋਕਾਂ 'ਚ।
ਹੂੰ
ਜਿਹੜਾ ਸਾਡਾ ਕਾਸ਼ਤਕਾਰ ਹੈ, ਜ਼ਿਮੀਂਦਾਰ ਹੈ, ਜ਼ਮੀਨ ਖੇਤੀ ਕਰ ਰਿਹਾ ਬੰਦਾ ਜਿਹੜਾ ਪੰਜਾਬ, ਮੈਜੋਰਿਟੀ ਆਫ ਫੈਸਲ ਪੋਲੀਟੀਕਲ ਅਲਟੀਮੇਟਲੀ ਰਿਜ਼ਲਟ ਉਹੀ ਦਿੰਦੇ ਆ ਕਿੱਧਰ ਜਾਣਾ।
ਹੂੰ ਹੂੰ
ਉਹ ਸੰਤੁਸ਼ਟ ਹੈ ਦੋ ਗੱਲਾਂ ਤੋਂ, ਇੱਕ ਤੇ ਬਿਜਲੀ ਮਿਲ ਰਹੀ ਹੈ ਮੋਟਰਾਂ ਤੇ, ਇੱਕ ਨਹਿਰੀ ਪਾਣੀ ਦਾ ਏਰੀਆ ਵਧਿਆ।
ਹੂੰ ਜੀ।
ਇੱਕ ਜਿਹੜਾ ਤੀਜਾ ਬਹੁਤ ਵੱਡਾ ਇਸ਼ੂ ਆ, ਜਿਹੜਾ ਆਮ ਮੀਡੀਆ 'ਚ ਨਹੀਂ ਚਰਚਾ 'ਚ, ਉਹ ਹੈਗਾ ਆ ਪਰਚਾ ਕਲਚਰ। ਆਮ ਆਦਮੀ ਪਾਰਟੀ ਤੋਂ ਪਹਿਲਾਂ ਬਹੁਤ ਵੱਡੇ ਸਕੇਲ ਤੇ ਪਿੰਡਾਂ 'ਚ ਜਿਹੜਾ ਵੀ ਪਾਰਟੀ ਜਿੱਤਦੀ ਸੀ, ਦੂਜਿਆਂ ਨੂੰ ਝੂਠੇ ਪਰਚੇ ਬਹੁਤ ਹੁੰਦੇ ਸੀ। ਜਿਹੜੇ ਪਿੰਡਾਂ 'ਚ ਪਰਚਾ ਕਲਚਰ ਸੀ ਨਾ, ਵੀ ਮੇਰੀ ਤੁਹਾਡੇ ਨਾਲ ਨਹੀਂ ਬਣਦੀ, ਤੁਹਾਡੀ ਸਰਕਾਰ ਤੁਸੀਂ ਮੇਰੇ ਤੇ ਕਰਾ ਦੋਗੇ, ਮੇਰੀ ਆ ਗਈ ਮੈਂ ਤੁਹਾਡੇ ਤੇ ਕਰਾਊਂ, ਤੁਹਾਡਾ ਕੋਈ ਕੇਸ ਹੈ, ਲੜਾਈ ਹੈ ਨਹੀਂ, ਉਹ ਪਿੰਡਾਂ 'ਚ ਇੱਕ ਐਂ ਧੜਾ ਇਕੱਠੇ।
ਹੂੰ ਹੂੰ
ਉਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕਾਫੀ ਹੱਦ ਤੱਕ ਮੈਜੋਰਿਟੀ ਆਫ ਪਿੰਡਾਂ 'ਚ ਇਨੋਸੈਂਟ ਤੇ ਪਰਚੇ ਹੁੰਦੇ ਸੀ ਜਿਹੜੇ, ਉਹ ਖਤਮ ਹੋਏ ਆ।
ਹੂੰ
ਚੌਥਾ, ਜਿਹੜੀ ਐਕਸੈਸਿਬਿਲਟੀ ਹੈ MLA ਦੀ, MP ਦੀ, ਮਿਨਿਸਟਰ ਦੀ, ਜਿਹੜਾ ਇੱਕ ਉਹ ਬਹੁਤ ਹਊਆ ਕ੍ਰੀਏਟ ਕੀਤਾ ਸੀ, ਪਬਲਿਕ ਨਾਲ ਡਿਸਟੈਂਸ ਮੇਨਟੇਨ ਕੀਤਾ ਸੀ, ਉਹ ਡਿਸਟੈਂਸ ਘਟਿਆ।
ਹੂੰ ਹੂੰ
MLA ਵੀ ਆਮ ਸਧਾਰਨ ਜਿੱਥੇ ਮਰਜ਼ੀ, ਜ਼ਿਆਦਾਤਰ ਮੈਜੋਰਿਟੀ ਆਫ ਲੋਕ ਕਹਿੰਦੇ ਐਕਸੈਸਿਬਲ ਹੈ, ਜਿੱਥੇ ਮਰਜ਼ੀ ਅਸੀਂ ਰੋਕ ਲੈਂਦੇ, ਗੱਲ ਕਰਦੇ ਹਾਂ ਆਪਣੀ ਮਸਲੇ ਦਾ।
ਹੂੰ ਹੂੰ
ਪੰਜਵਾਂ ਜਿਹੜਾ ਆ, ਇਹਨਾਂ ਨੇ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪੇਨ ਚਲਾਈ, ਉਹ ਇੱਕ ਲੋਕਾਂ ਦੇ ਮਨਾਂ 'ਚ ਇਹ ਗੱਲ ਹੈਗੀ ਆ ਵੀ ਕੰਕਰੀਟ ਕੋਈ ਸਟੈਪ ਲਿਆ ਸਰਕਾਰ ਨੇ, ਖਾਨਾ ਪੂਰਤੀ ਨਹੀਂ ਕੀਤੀ।
ਹੂੰ
ਨੋ ਡਾਊਟ ਕਿਸੇ ਸਰਕਾਰ ਨੇ ਇਹੋ ਜਿਹੀ ਪਹਿਲ ਕਦਮੀ ਕੀਤੀ ਆ ਵੀ ਵੱਡੇ ਲੋਕਾਂ ਦੇ ਖਿਲਾਫ ਕਾਰਵਾਈਆਂ ਵੀ ਹੋਈਆਂ, ਬਿਹਾਈਂਡ ਦਾ ਬਾਰ ਵੀ ਹੋਏ, ਪਰਚੇ ਵੀ ਹੋਏ, ਈਵਨ SSP SP level ਦੇ ਬੰਦੇ ਉਹ ਡਿਸਮਿਸ ਵੀ ਹੋਏ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ।
ਹੂੰ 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 ਹੂੰ
ਮਤਲਬ ਇਹ ਮੋਟੇ-ਮੋਟੇ ਪੰਜ ਛੇ ਐਸੇ ਕੰਮ ਹੈ ਮਾਨ ਸਾਹਿਬ ਦੀ ਸਰਕਾਰ ਦੇ, ਜਿਹੜੇ ਵਾਕਈ ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਚਾਂਸ ਇੱਕ ਹੋਰ ਦੇਣਾ ਚਾਹੀਦਾ ਭਗਵੰਤ ਮਾਨ।
ਜੀ। ਜੀ।